ਆਪਣੇ ਹੀ ਜਾਲ ਵਿੱਚ ਫਸ ਗਏ ਨੇ ਮੁੱਖ ਮੰਤਰੀ। ਕਿਸ ਤਰੀਕੇ ਦੇ ਨਾਲ, ਕਿਵੇਂ, ਕਿਹੜੇ ਜਾਲ ਦੇ ਵਿੱਚ ਫਸੇ ਨੇ, ਖਬਰ ਬੜੀ ਅਹਿਮ ਹੈ, ਗੱਲਬਾਤ ਉਸ ਦੇ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਮੁੱਖ ਮੰਤਰੀ ਦੇ ਅਸਤੀਫੇ ਦੀ। ਮੁੱਖ ਮੰਤਰੀ ਤੋਂ ਅਸਤੀਫਾ ਮੰਗ ਲਿਆ ਗਿਆ, ਕੀ ਮੁੱਖ ਮੰਤਰੀ ਹੁਣ ਅਸਤੀਫਾ ਦੇਣਗੇ? ਇਹ ਅਸਤੀਫਾ ਕਿਸ ਵੱਲੋਂ ਮੰਗਿਆ ਗਿਆ ਤੇ ਕਿਉਂ ਮੰਗਿਆ ਗਿਆ? ਖਬਰ ਬੜੀ ਵੱਡੀ ਹੈ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਅੱਜ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਕੀਤੇ ਵੱਡੇ ਐਲਾਨ ਦੀ। ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਕੀ ਇਹ ਐਲਾਨ ਸਿਰਫ ਐਲਾਨ ਹੋਏਗਾ ਜਾਂ ਫਿਰ ਇਹ ਯੋਜਨਾ ਧਰਾਤਲ ਦੇ ਉੱਪਰ ਆਏਗੀ? ਇਸ ਯੋਜਨਾ ਆਖਰ ਸ਼ੁਰੂ ਕਦੋਂ ਹੋਏਗੀ? ਕਿਉਂਕਿ ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਵੱਲੋਂ ਅੱਜ ਤੱਕ ਵੀ ਆਪਣੇ ਕਈ ਡਿਪਾਰਟਮੈਂਟਾਂ ਨੂੰ, ਆਪਣੇ ਕਈ ਕਰਮਚਾਰੀਆਂ ਨੂੰ ਤਨਖਾਹਾਂ ਤੱਕ ਨਹੀਂ ਦਿੱਤੀਆਂ ਗਈਆਂ, ਉੱਥੇ ਹੀ ਇਹ ਵੱਡਾ ਐਲਾਨ ਕੀਤਾ ਗਿਆ ਤਾਂ ਸ਼ੰਕੇ ਸ਼ੁਰੂ ਹੋਏ ਨੇ ਕਿ ਇਹ ਜਿਹੜੀ ਯੋਜਨਾ ਧਰਾਤਲ ਦੇ ਉੱਪਰ ਆ ਪਾਏਗੀ। ਗੱਲਬਾਤ ਇਸ ਦੇ ਉੱਪਰ ਕਰਾਂਗੇ। ਸੋ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਮੇਰੇ ਸਹਿਯੋਗੀ sukhwinder singh sidhu. ਸਭ ਤੋਂ ਪਹਿਲਾਂ ਸਵਾਗਤ ਕਰਾਂਗੇ। ਸਿੱਧੂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਲਖਵਿੰਦਰ ਜੀ।
ਸਰ, ਵਿਧਾਨ ਸਭਾ ਦਾ ਸੈਸ਼ਨ ਹੈ ਜਿਹੜਾ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਸੱਦ ਲਿਆ ਗਿਆ, ਪੰਜਾਬ ਸਰਕਾਰ ਵੱਲੋਂ ਸੱਦ ਲਿਆ ਗਿਆ, ਜਾਂ ਫਿਰ ਕਹੀਏ ਵੀ ਇੱਕ ਸੋਚੀ ਸਮਝੀ ਰਣਨੀਤੀ ਦੇ ਤਹਿਤ ਵਿਰੋਧੀਆਂ ਨੂੰ ਕਰਾਰਾ ਜਵਾਬ ਦੇਣ ਦੇ ਲਈ ਇਹ ਸੈਸ਼ਨ ਸੱਦਿਆ ਗਿਆ ਸੀ ਤੇ ਇਹਦੇ ਵਿੱਚ ਮੁੱਦੇ ਰੱਖੇ ਗਏ ਸੀ। ਲੇਕਿਨ ਹੁਣ ਵਿਰੋਧੀਆਂ ਦੇ ਵੱਲੋਂ ਵੀ ਕਹਿ ਰਹੇ ਨੇ ਤਿਆਰੀ ਪੂਰੀ ਕਰ ਲਈਏ ਤੇ ਸਰਕਾਰ ਨੂੰ ਉਹਨਾਂ ਦੇ ਹੀ ਜਾਂ ਫਿਰ ਮੁੱਖ ਮੰਤਰੀ ਸਾਹਿਬ ਨੂੰ ਉਹਨਾਂ ਦੇ ਹੀ ਸ਼ਬਦੀ ਜਾਲ ਦੇ ਵਿੱਚ ਫਸਾ ਲਿਆ ਗਿਆ। ਆਖਿਰ ਮੁੱਖ ਮੰਤਰੀ ਸਾਹਿਬ ਫਸ ਕਿੱਥੇ ਗਏ ਨੇ?
ਦੇਖੋ ਲਖਵਿੰਦਰ ਜੀ, ਜਿੱਦਣ ਇਹ ਸੈਸ਼ਨ ਦਾ ਐਲਾਨ ਸਰਕਾਰ ਨੇ ਕੀਤਾ ਨਾ, ਆਪਾਂ ਉਦਣ ਹੀ ਜਿਹੜੀ ਆ ਇਹ ਗੱਲ ਕਰ ਲਈ ਸੀਗੀ ਕਿ ਇਹ ਜਿਹੜਾ ਸੈਸ਼ਨ ਹੋਣਾ ਇਹ ਕਿਸੇ ਕੋਈ ਬਹੁਤੇ ਸੀਰੀਅਸ ਮੁੱਦੇ ਤੇ ਲਖਵਿੰਦਰ ਜੀ ਹੋਣਾ ਨਹੀਂ। ਇੱਕ ਜਿਹੜਾ ਜ਼ਰੂਰ ਮੁੱਦਾ ਲੈ ਕੇ ਆ ਰਹੇ ਹੈਗੇ ਆ, ਇਹ ਜਿਹੜਾ ਬੇਅਦਬੀ ਮਸਲੇ ਦੇ ਵਿੱਚ ਜਿਹੜੀ ਮਿਸਾਲੀ ਜਿਹੜੀ ਸਜ਼ਾ ਨੂੰ ਲੈ ਕੇ, ਬਹੁਤ ਸਾਰੀ ਜਿਹੜੀ ਸਖਤ ਸਜ਼ਾ ਨੂੰ ਲੈ ਕੇ ਇੱਕ ਜਿਹੜਾ ਕਾਨੂੰਨ ਲੈ ਕੇ ਆ ਰਿਹਾ ਵਿਧਾਨ ਸਭਾ ਦੇ ਅੰਦਰ, ਜੇਕਰ ਉਸ ਚੀਜ਼ ਨੂੰ ਆਪਾਂ ਛੱਡ ਦਈਏ ਤਾਂ ਹੋਰ ਕੁਝ ਵੀ ਇਸ ਵਿਧਾਨ ਸਭਾ ਸੈਸ਼ਨ ਦੇ ਵਿੱਚ ਕੋਈ ਚੱਜ ਦਾ ਨਹੀਂ ਰਹਿਣ ਵਾਲਾ। ਮੁੱਖ ਮੰਤਰੀ Bhagwant Maan ਨੇ ਬੋਲਦਿਆਂ, ਆਪਾਂ ਸਭ ਤੋਂ ਪਹਿਲਾਂ ਉਦਣ ਪ੍ਰੋਗਰਾਮ ਦੇ ਵਿੱਚ ਵੀ ਗੱਲ ਕਰਤੀ ਸੀ, ਜਿੱਦਣ ਇਹਨਾਂ ਨੇ ਕਿਹਾ ਕਿ ਭਾਈ ਅਸੀਂ ਜਿਹੜਾ ਸੈਸ਼ਨ ਸੱਦ ਰਹੇ ਹਾਂ, ਉਦਣ ਵੀ ਆਪਾਂ ਗੱਲ ਕਰਤੀ ਸੀ ਕਿ ਬਿਕਰਮ ਸਿੰਘ ਮਜੀਠੀਆ ਦੇ ਮੁੱਦੇ ਦੇ ਉੱਪਰ ਸਰਕਾਰ ਨੇ ਉੱਥੇ ਰੌਲਾ ਰੱਪਾ ਪਾਉਣਾ ਹੈ ਤੇ ਆਪਣੀ ਪਿੱਠ ਥਪਥਪਾਉਣੀ ਹੈ ਤੇ ਵਿਰੋਧੀਆਂ ਨੂੰ ਜਿਹੜਾ ਸਿਰਫ ਭੰਡਣਾ ਹੀ ਭੰਡਣਾ, ਹੋਰ ਉਹਨਾਂ ਨੇ ਕੰਮ ਕਰਨਾ ਹੀ ਕੋਈ ਨਹੀਂ। ਉਹੀ ਗੱਲ ਮੁੱਖ ਮੰਤਰੀ Bhagwant Maan ਨੇ ਕਰ ਲਿਆ। Bhagwant Maan ਕਹਿੰਦੇ ਕਿ ਜਿਹੜੇ ਬੰਦਿਆਂ ਨੇ ਉਸ ਦਿਨ ਬਿਕਰਮ ਸਿੰਘ ਮਜੀਠੀਏ ਦੇ ਹੱਕ ਦੇ ਵਿੱਚ ਬਿਆਨ ਦਿੱਤੇ ਸੀ, ਵਿਧਾਨ ਸਭਾ ਸੈਸ਼ਨ ਅਸੀਂ ਸੱਦ ਲਿਆ, ਉਸ ਸੈਸ਼ਨ ਦੇ ਵਿੱਚ ਅਸੀਂ ਪੁੱਛਣਾ ਕਿ ਹਾਂ ਭਾਈ ਤੁਸੀਂ ਕਿੱਧਰ ਹੋ? ਯਾਰ ਇਹ ਗੱਲਾਂ ਸੈਸ਼ਨ ਦੇ ਵਿੱਚ ਸੱਦਣ ਵਾਲੀਆਂ ਨੇ? ਮੁੱਖ ਮੰਤਰੀ ਸਾਹਿਬ ਨੂੰ ਗੱਲਾਂ ਪੁੱਛਣ ਵਾਲਾ ਹੋਵੇ ਕਿ ਇਹ ਗੱਲਾਂ ਸੈਸ਼ਨ ਦੇ ਵਿੱਚ ਕਰਨ ਵਾਲੀਆਂ ਹੈਗੀਆਂ ਨੇ? ਤੁਸੀਂ ਮੈਨੂੰ ਦੱਸੋ, ਹਾਲ ਦੀ ਘੜੀ ਲਖਵਿੰਦਰ ਜੀ ਗਿਆਰਾਂ ਦਿਨਾਂ ਦਾ ਮੁੱਖ ਮੰਤਰੀ, ਮਾਫ ਕਰਨਾ, ਬਿਕਰਮ ਸਿੰਘ ਮਜੀਠੀਆ ਜਿਹੜੇ ਆ, ਗਿਆਰਾਂ ਦਿਨਾਂ ਦਾ ਰਿਮਾਂਡ ਕੱਟ ਕੇ ਜੇਲ੍ਹ ਵੀ ਜਿਹੜੇ ਭੇਜੇ ਜਾ ਚੁੱਕੇ ਆ, ਤੇ ਹਾਲੇ ਤੱਕ ਜਿਹੜਾ ਇਹਨਾਂ ਨੇ ਰੌਲਾ ਪਾਇਆ ਕਿ ਭਾਈ ਅਸੀਂ ਨਸ਼ਾ ਤਸਕਰੀ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਚੱਕਿਆ ਤੇ ਵਿਰੋਧੀਆਂ ਨੂੰ ਘੇਰਿਆ ਕਿ ਭਾਈ ਜਿਹੜੇ ਵਿਰੋਧੀ ਕਹਿੰਦੇ ਸੀਗੇ ਕਿ ਨਸ਼ਾ ਤਸਕਰੀ 'ਚ ਨਹੀਂ Bikram Majithia ਚੱਕਿਆ, ਇਹਨਾਂ ਨੇ ਥਾਪੀ ਮਾਰਦਾ ਕਰਕੇ ਇੱਕ ਫਰਜ਼ੀ ਡੀਏ ਦਾ ਕੇਸ ਬਣਾ ਕੇ, ਆਮਦਨ ਤੋਂ ਜ਼ਿਆਦਾ ਦਾ ਕੇਸ ਬਣਾ ਕੇ ਬਿਕਰਮ ਸਿੰਘ ਮਜੀਠੀਆ ਗ੍ਰਿਫਤਾਰ ਕੀਤਾ, ਜਿਨ੍ਹਾਂ ਨੇ ਇਹਨਾਂ ਨੇ ਉਹਨਾਂ ਨੂੰ ਘੇਰਿਆ। ਪਰ ਗਿਆਰਾਂ ਦਿਨਾਂ ਦੇ ਰਿਮਾਂਡ ਤੋਂ ਬਾਅਦ ਵੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਲਖਵਿੰਦਰ ਜੀ ਕੁਝ ਜਿਹੜਾ ਉਹ ਮਿਲਿਆ ਨਹੀਂ ਹੈ। ਔਰ ਇਹ ਸਿਰਫ ਆਪਣੀ ਪਿੱਠ ਥਪਥਪਾਉਣੀ ਸੀ, ਹਰੇਕ ਚੀਜ਼ ਨੂੰ ਇਹ ਇੱਕ ਇਵੈਂਟ ਬਣਾਉਂਦੇ ਆ ਤੇ ਇਹਨਾਂ ਨੇ ਇਸ ਕਰਕੇ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਸੱਦਿਆ ਸੀਗਾ। ਹੁਣ ਵਿਰੋਧੀਆਂ ਨੇ ਇਹ ਗੱਲ ਕਹਿਤੀ ਕਿ ਮੁੱਖ ਮੰਤਰੀ ਨੂੰ ਸ਼ਾਇਦ ਐਂ ਲੱਗਦਾ ਸੀ ਕਿ ਦੋ ਦਿਨ ਦਾ ਸੈਸ਼ਨ ਸੱਦਾਂਗੇ, ਉੱਥੇ ਹਲਾ ਲੂਲਾ ਹਲਾ ਲੀਲਾ ਕਰਾ ਦਾਂਗੇ, ਹੁਣ ਬਾਨਵੇਂ ਵਿਧਾਇਕਾਂ ਤੋਂ ਸਾਡੇ ਚੁਰਾਨਵੇਂ ਪਚਾਨਵੇਂ ਹੋ ਗਏ ਆ, ਰੌਲਾ ਰੱਪਾ ਹੋਰ ਪਾਵਾਂਗੇ, ਵਿਰੋਧੀਆਂ ਨੂੰ ਜਿਹੜਾ ਉੱਥੇ ਬੋਲਣ ਨਹੀਂ ਦੇਣਾ, ਫੋਟੋ ਉਹਨਾਂ ਦੀ ਆਉਣ ਨਹੀਂ ਦੇਣੀ, ਰੌਲਾ ਰੱਪਾ ਵੀ ਸਾਡਾ ਸੁਣੂ, ਫੋਟੋ ਵੀ ਸਾਡੀ ਸੁਣੂ, ਤੇ ਪੰਜਾਬੀਆਂ ਨੂੰ ਐਂ ਲੱਗੂ ਲਓ ਵੀ ਮੁੱਖ ਮੰਤਰੀ Bhagwant Maan ਨੇ ਵਿਰੋਧੀ ਜਿਹੜੇ ਆ ਉਹ ਮੂਹਰੇ ਲਾ ਲਏ ਆ। ਬਸ ਆਹ ਕੁਝ ਕਰਨ ਵਾਸਤੇ ਸੈਸ਼ਨ ਸੱਦਿਆ ਸੀ। ਪਰ ਇਹਨਾਂ ਨੂੰ ਲੱਗਦਾ ਸੀ ਕਿ ਵਿਰੋਧੀ ਬਾਈਕਾਟ ਕਰਕੇ ਭੱਜ ਜਾਣਗੇ। ਹੁਣ ਵਿਰੋਧੀਆਂ ਨੇ ਅੱਗੋਂ ਚਾਲ ਚੱਲਤੀ, ਉਹ ਕਹਿੰਦੇ ਜੀ ਇਹ ਸੈਸ਼ਨ ਦੋ ਦਿਨ ਦਾ ਨਾ ਰੱਖੋ, ਇਹ ਸੈਸ਼ਨ ਦੋ ਦਿਨ ਦਾ ਹੋਰ ਵਧਾ ਕੇ ਇਹ ਚਾਰ ਦਿਨ ਦਾ ਕਰ ਦਿਓ ਮੁੱਖ ਮੰਤਰੀ ਜੀ, ਕਿਉਂਕਿ ਕਹਿੰਦੇ ਕਿ ਲਾਅ ਐਂਡ ਆਰਡਰ ਦਾ ਮਸਲਾ ਬੜਾ ਗੰਭੀਰ ਹੁੰਦਾ ਜਾ ਰਿਹਾ ਦਿਨੋਂ ਦਿਨ। ਔਰ ਕਹਿੰਦੇ ਕਿ ਜਿਹੜੀ ਲੈਂਡ ਪਾਲਿਸੀ, ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਜਿਹੜੀ ਕਿਸਾਨਾਂ ਦੀਆਂ ਧੱਕੇ ਨਾਲ ਜ਼ਮੀਨਾਂ ਜਿਹੜੀਆਂ ਪੰਜਾਬ ਸਰਕਾਰ ਖੋਹ ਰਹੀ ਹੈ, ਉਹ ਇਹ ਬਹੁਤ ਗੰਭੀਰ ਮਸਲੇ ਨੇ। ਕਹਿੰਦੇ ਕਿ ਦੋ ਦਿਨ ਦਾ ਤਾਂ ਤੁਸੀਂ ਸੈਸ਼ਨ ਸੱਦ ਹੀ ਲਿਆ, ਔਰ ਦੋ ਦਿਨ ਦਾ ਸੈਸ਼ਨ ਜਿਹੜਾ ਤੁਸੀਂ ਹੋਰ ਸੱਦ ਲਓ, ਔਰ ਇੱਕ ਦਿਨ ਆਪਾਂ ਲਾਅ ਐਂਡ ਆਰਡਰ ਦੇ ਮਸਲੇ ਤੇ ਗੱਲ ਕਰਾਂਗੇ, ਦੂਜੇ ਦਿਨ ਆਪਾਂ ਲੈਂਡ ਪਾਲਿਸੀ ਜਿਹੜੀ ਲੈਂਡ ਲੈਂਡ ਪੂਲ ਜਿਹੜੀ ਪਾਲਿਸੀ ਹੈਗੀ ਆ ਉਸ ਮਸਲੇ ਦੇ ਉੱਪਰ ਜਿਹੜੀ ਆ ਆਪਾਂ ਗੱਲ ਕਰਾਂਗੇ।
ਜੀ
ਹੁਣ ਮੁੱਖ ਮੰਤਰੀ Bhagwant Maan ਦੇ ਪਾਲੇ ਦੇ ਵਿੱਚ ਜਿਹੜੀ ਆ ਇੱਕ ਤਰੀਕੇ ਨਾਲ ਗੇਮ ਉਹਨਾਂ ਨੇ ਧੱਕੇ ਨਾਲ ਜਿਹੜੀ ਆ ਕਰਤੀ ਹੈ ਕਿ ਹੁਣ ਦੱਸੋ ਮੁੱਖ ਮੰਤਰੀ ਸਾਹਿਬ ਜੀ ਇਹਨੂੰ ਰੋਕੋਗੇ, ਇਹਨੂੰ ਕਿੱਕ ਮਾਰੋਗੇ ਜਾਂ ਕੀ ਕਰੋਗੇ। ਹੁਣ ਮੁੱਖ ਮੰਤਰੀ Bhagwant Maan ਦੇ ਮੂੰਹ ਦੇ ਵਿੱਚ ਸਥਿਤੀ ਜਿਹੜੀ ਆ ਉਹ ਜਿਵੇਂ ਸੱਪ ਦੇ ਮੂੰਹ ਦੇ ਵਿੱਚ ਕੋੜ ਕਿਰਲੀ ਵਾਲੀ ਹੁੰਦੀ ਹੈ ਸਥਿਤੀ ਉਹ ਹੈ। ਹੁਣ ਜੇ ਮਨਾ ਕਰਦੇ ਆ ਤਾਂ ਵਿਰੋਧੀਆਂ ਨੇ ਕਹਿਣਾ ਲਓ ਜੀ ਆਹ ਜਿਹੜੇ ਹੋਰ ਹੀ ਮਸਲੇ ਸੀ ਉਹਨਾਂ ਤੇ ਰੌਲਾ ਰੱਪਾ, Bikram Majithia ਦੇ ਮਸਲੇ ਦੇ ਉੱਪਰ ਸੈਸ਼ਨ ਸੱਦ ਲਿਆ, ਪਰ ਲੈਂਡ ਪਾਲਿਸੀ ਦੇ ਮਸਲੇ ਦੇ ਉੱਪਰ ਔਰ ਦੂਜੇ ਪਾਸੇ ਜਿਹੜੇ ਲਗਾਤਾਰ ਲੋਕ ਮਰ ਰਹੇ ਆ, ਗੈਂਗਸਟਰ ਗੋਲੀਆਂ ਮਾਰ-ਮਾਰ ਭੱਜੀ ਜਾਂਦੇ ਆ, ਇੱਕ ਕੱਪੜਾ ਵਪਾਰੀ ਜਿਹੜਾ ਮਾਰਿਆ ਗਿਆ ਲਖਵਿੰਦਰ ਜੀ, ਔਰ ਉਸ ਮਸਲੇ ਦੇ ਉੱਪਰ ਬੰਬ ਜਿਹੜੇ ਫਟੇ ਆਪਾਂ ਦੇਖਿਆ ਪਿਛਲੇ ਲੰਬੇ ਸਮੇਂ ਦੇ ਵਿੱਚ ਲਗਾਤਾਰ ਬੰਬ ਧਮਾ।
ਜੀ ਸਰ, ਤੁਸੀਂ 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 ਕੱਪੜਾ ਵਪਾਰੀ ਦੀ ਗੱਲ ਕੀਤੀ ਹੈਗੀ, ਬੋਹਰ ਕਤਲकांड ਦੀ ਗੱਲ ਕੀਤੀ ਹੈ, ਲੇਕਿਨ ਉਸ ਮਾਮਲੇ ਵਿੱਚ ਅੱਜ ਮੰਤਰੀ ਅਮਨ ਅਰੋੜਾ ਦਾ ਬੜਾ ਵੱਡਾ ਅਹਿਮ ਬਿਆਨ ਆਇਆ। ਸੋ ਉਹਨਾਂ ਨੇ ਕਿਹਾ ਕਿ ਇਹ ਜਿਹੜੀ ਪੁਸ਼ਤਪਨਾਹੀ ਕੇਂਦਰ ਸਰਕਾਰ ਗੈਂਗਸਟਰਾਂ ਦੀ ਜੇਲ੍ਹਾਂ ਦੇ ਵਿੱਚ ਕਰ ਰਹੀ ਹੈ, ਇਹ ਸਾਰੀ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਹੈਗੀ। ਇਹ ਕਹਿੰਦੇ ਪੰਜ ਵੀ ਉਹਨਾਂ ਨੂੰ ਇਹ ਕੁਝ ਨਹੀਂ ਕਰਨਾ ਚਾਹੀਦਾ। ਸਿੱਧਾ ਅੱਜ ਉਹ ਕੇਂਦਰ ਸਰਕਾਰ ਤੇ ਬਰੇ ਨੇ ਤੇ ਕਿਹਾ ਵੀ ਗੈਰ ਜਿਹੜੇ ਭਾਜਪਾਈ ਸੂਬੇ ਨੇ ਉਹਨਾਂ ਦੇ ਵਿੱਚ ਕ੍ਰਾਈਮ ਕਰਨ ਦੀ ਇੰਨੀ ਖੁੱਲ੍ਹ ਨਹੀਂ ਦਿੱਤੀ ਜਾਣੀ ਚਾਹੀਦੀ। ਉਹ ਕੇਂਦਰ ਸਰਕਾਰ ਦੇ ਉੱਪਰ ਬੋਹਰ ਕਤਲकांਡ ਨੂੰ ਜੋੜਨ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਦੇ ਬਿਆਨ ਨੂੰ ਕਿਵੇਂ ਦੇਖ ਰਹੇ ਹੋ?
ਲਖਵਿੰਦਰ ਜੀ, ਮੈਂ ਉਹੀ ਗੱਲ ਕਹਿ ਰਿਹਾ, ਇਹ ਕਿਹੜਾ ਘੱਟ ਨੇ? ਜੇ ਇੰਨਾ ਹੀ ਇਹ ਗੰਭੀਰ ਮਸਲਾ ਹੈਗਾ ਕਿ ਭਾਜਪਾ ਦੀਆਂ ਜਿੱਥੇ ਸਰਕਾਰਾਂ ਨੇ ਉੱਥੇ ਦੀਆਂ ਜੇਲ੍ਹਾਂ ਦੇ ਵਿੱਚ ਬੈਠੇ ਗੈਂਗਸਟਰ ਪੰਜਾਬ ਦੀਆਂ ਜਿਹੜੀਆਂ ਪੰਜਾਬ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਮਰਵਾ ਰਹੇ ਆ, ਤਾਂ ਫਿਰ ਇਹ ਕੋਈ ਮਸਲਾ ਲਖਵਿੰਦਰ ਜੀ ਛੋਟਾ ਨਹੀਂ ਹੈ, ਇਹ ਮਸਲਾ ਜਿਹੜਾ ਬਹੁਤ ਗੰਭੀਰ ਹੈ ਲਾਅ ਐਂਡ ਆਰਡਰ ਦਾ। ਤਾਂ ਫਿਰ ਤਾਂ ਹੋਰ ਵੀ ਜ਼ਰੂਰੀ ਹੋ ਜਾਂਦਾ ਮੁੱਖ ਜਿਹੜਾ ਅਮਨ ਅਰੋੜਾ ਦੇ ਇਸ ਬਿਆਨ ਤੋਂ ਬਾਅਦ ਇਸ ਸੈਸ਼ਨ ਨੂੰ ਲੰਬਾ ਕਰਨਾ, ਔਰ ਉਸ ਤੋਂ ਵੀ ਜ਼ਰੂਰੀ ਇਹ ਗੱਲ ਹੋ ਜਾਂਦੀ ਹੈ ਕਿ ਲਾਅ ਐਂਡ ਆਰਡਰ ਦੇ ਮਸਲੇ ਦੇ ਉੱਪਰ ਬਹਿਸ ਕਰਨੀ ਚਾਹੀਦੀ ਹੈ। ਪਰ ਲਖਵਿੰਦਰ ਜੀ, ਸਵਾਲ ਪਹਿਲਾਂ ਅਮਨ ਅਰੋੜਾ ਨੂੰ ਇਸ ਗੱਲ ਦਾ ਵੀ ਦੇ ਦੇਣਾ ਚਾਹੀਦਾ ਹੈ ਕਿ ਭਾਈ ਤੁਸੀਂ ਦੱਸੋ, ਜਦੋਂ ਉਹਨਾਂ ਤੇ ਤਾਂ ਤੁਸੀਂ ਇਲਜ਼ਾਮ ਲਾ ਰਹੇ ਹੋ ਕਿ ਭਾਜਪਾ ਦੀਆਂ ਜਿੱਥੇ ਸਰਕਾਰਾਂ ਨੇ ਉੱਥੇ ਬੈਠਾ ਲਾਰੈਂਸ ਬਿਸ਼ਨੋਈ ਇਹ ਕੁਝ ਪੰਜਾਬ ਦੇ ਵਿੱਚ ਕਰਵਾ ਰਿਹਾ, ਪਰ ਦੂਜੇ ਪਾਸੇ ਮੁੱਖ ਮੰਤਰੀ Bhagwant Maan, ਅਮਨ ਅਰੋੜਾ ਇਹ ਬਿਆਨ ਦੇ ਦੇਣ ਕਿ ਭਾਈ ਤੁਹਾਡੇ ਜਦੋਂ ਇੱਥੇ ਰਿਮਾਂਡ ਤੇ ਆਇਆ ਸੀ ਲਾਰੈਂਸ ਬਿਸ਼ਨੋਈ, ਤੁਸੀਂ ਤਾਂ ਇੱਥੇ ਇੰਟਰਵਿਊ ਹੀ ਕਰਵਾਤੀ ਸੀ, ਤੁਹਾਡੀ ਸਰਕਾਰ ਨੇ, ਤੁਹਾਡੀ ਪੁਲਿਸ ਨੇ, ਤੁਹਾਡੇ ਤੇ ਅੱਜ ਤੱਕ ਇਲਜ਼ਾਮ ਲੱਗ ਰਹੇ ਆ ਕਿ ਤੁਸੀਂ ਤਾਂ ਇੱਥੇ ਜਿਹੜਾ ਹੈਗਾ ਉਹ ਇੰਟਰਵਿਊ ਕਰਵਾਤੀ ਸੀ ਉਹਦੀ ਟੈਲੀਕਾਸਟ ਇੰਨੀ ਘੰਟੇ ਘੰਟੇ ਦੀ। ਔਰ ਦੂਜੇ ਪਾਸੇ ਲਖਵਿੰਦਰ ਜੀ, ਪੰਜਾਬ ਦੇ ਵਿੱਚ ਬੈਠੇ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਗੈਂਗਸਟਰ ਨੇ ਉਹ ਕਿਹੜਾ ਇੱਥੇ ਘੱਟ ਕੁਝ ਕਰ ਰਹੇ ਆ। ਸੋ ਇਸ ਕਰਕੇ ਇਹ ਗੱਲ ਕਹਿ ਦੇਣੀ ਕਿ ਲਓ ਜੀ ਅਗਲਾ, ਉਹ ਜਿਵੇਂ ਦੇਖਿਆ ਹੋਣਾ ਲਖਵਿੰਦਰ ਜੀ, ਇੱਕ ਬੱਚੇ ਨੂੰ ਉਹਦੇ ਮਾਪੇ ਪੁੱਛਦੇ ਆ ਕਿ ਭਾਈ ਤੂੰ ਪਾਸ ਹੋ ਗਿਆ, ਉਹ ਕਹਿੰਦਾ ਜੀ ਉਹ ਫਲਾਨੇ ਦਾ ਜਵਾਕ ਵੀ ਫੇਲ ਹੋ ਗਿਆ। ਉਹਨੂੰ ਫੇਰ ਤੂੰ ਪੁੱਛਦੇ ਆ ਵੀ ਤੂੰ ਦੱਸ ਪਾਸ ਹੋ ਗਿਆ, ਨਹੀਂ ਜੀ ਉਹ ਫਲਾਨੇ ਦਾ ਵੀ ਜਵਾਕ ਫੇਲ ਹੋ ਗਿਆ। ਓਏ ਉਹ ਕਹਿੰਦੇ ਤੂੰ ਆਪਦਾ ਦੱਸ, ਤੂੰ ਬਗਾਨਿਆਂ ਦੇ ਛੱਡ, ਤੂੰ ਆਪਦਾ ਦੱਸ ਵੀ ਤੂੰ ਪਾਸ ਹੋ ਗਿਆ। ਉਹ ਕਹਿੰਦਾ ਜੀ ਜੇ ਸਾਰਿਆਂ ਦੇ ਫੇਲ ਹੋ ਗਏ ਮੈਂ ਕਿੱਥੇ ਪਾਸ। ਉਹ ਗੱਲ ਇਹਨਾਂ ਦੀ ਹੈ ਵੀ ਤੁਸੀਂ ਆਪਦਾ ਦੱਸੋ ਵੀ ਤੁਸੀਂ ਤੁਹਾਡੀਆਂ ਜੇਲ੍ਹਾਂ ਦੇ ਵਿੱਚ ਇੱਥੇ ਕੀ ਕੁਝ ਜਿਹੜਾ ਹੋ ਰਿਹਾ ਹੈਗਾ, ਤੁਸੀਂ ਦੂਜਿਆਂ ਦੀਆਂ ਜੇਲ੍ਹਾਂ ਵੱਲ ਝਾਕਣਾ ਬੰਦ ਕਰੋ। ਔਰ ਅਮਨ ਅਰੋੜਾ ਦੇ ਇਸ ਬਿਆਨ ਤੋਂ ਬਾਅਦ ਲਖਵਿੰਦਰ ਜੀ ਹੋਰ ਵੀ ਜ਼ਰੂਰੀ ਹੋ ਜਾਂਦਾ ਹੈ ਕਿ ਇਸ ਵਿਧਾਨ ਸਭਾ ਸੈਸ਼ਨ ਦੇ ਵਿੱਚ ਲਾਅ ਐਂਡ ਆਰਡਰ ਦੇ ਮਸਲੇ ਦੇ ਉੱਪਰ ਬਹਿਸ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਔਰ ਵਿਰੋਧੀਆਂ ਨੇ ਪੂਰੀ ਤਰੀਕੇ ਦੇ ਨਾਲ ਮੁੱਖ ਮੰਤਰੀ Bhagwant Maan ਨੂੰ ਲਖਵਿੰਦਰ ਜੀ ਘੇਰ ਲਿਆ ਹੈਗਾ। ਉਹਨਾਂ ਨੇ ਇਹ ਗੱਲ ਕਹਿਤੀ ਹੈ ਕਿ ਭਾਈ ਠੀਕ ਆ, ਤੁਸੀਂ ਸਾਡੇ ਤੋਂ ਗੱਲਾਂ ਪੁੱਛਣ ਵਾਸਤੇ, ਸਾਨੂੰ ਘੇਰਨ ਵਾਸਤੇ ਬੇਫਾਲਤੂ ਦਾ ਜਿਹੜਾ ਸੈਸ਼ਨ ਸੱਦ ਰਹੇ ਸੀ ਦੋ ਦਿਨ ਦਾ, ਤੇ ਇਹਨੂੰ ਤੁਸੀਂ ਦੋ ਦਿਨ ਇਹਦੇ ਵਿੱਚ ਹੋਰ ਐਡ ਕਰਕੇ ਲੰਬਾ ਕਰ ਲਓ, ਤੇ ਅਸੀਂ ਕੰਮ ਦੀ ਗੱਲ ਕਰਨਾ ਚਾਹੁੰਦੇ ਆ, ਇਹਦੇ ਵਿੱਚ ਲਾਅ ਐਂਡ ਆਰਡਰ ਦੀ ਗੱਲ ਕਰਨਾ ਚਾਹੁੰਦੇ ਆ, ਇਹਦੇ ਵਿੱਚ ਲੈਂਡ ਪੂਲ ਪੋਲਿੰਗ ਪਾਲਿਸੀ ਦੀ ਜਿਹੜੀ ਆ ਉਹ ਗੱਲ ਕਰਨੀ ਜਿਹੜੀ ਆ ਉਹ ਚਾਹੁੰਦੇ ਆ। ਇਹ ਜਿਹੜੀ ਗੱਲ ਲਖਵਿੰਦਰ ਜੀ, ਇਹ ਮੁੱਖ ਮੰਤਰੀ Bhagwant Maan ਨੂੰ ਹੁਣ ਆਪਣੀ ਜਾਲ ਦੇ ਵਿੱਚ ਜਿਹੜੀ ਫਸਾਉਂਦੀ ਨਜ਼ਰ ਆ ਰਹੀ ਹੈ। ਮੁੱਖ ਮੰਤਰੀ ਨੂੰ ਤਾਂ ਐ ਸੀਗਾ ਕਿ ਮੈਂ ਦੋ ਦਿਨਾਂ ਦੇ ਵਿੱਚ ਵਿਰੋਧੀਆਂ ਨੂੰ ਚਿੱਤ ਕਰਕੇ ਰੱਖ ਦੂੰਗਾ, ਫੋਟੋ ਉਹਨਾਂ ਦੀ ਨਹੀਂ ਆਉਣੀ, ਆਵਾਜ਼ ਉਹਨਾਂ ਦੀ ਨਹੀਂ ਆਉਣੀ, ਬੋਲੂ ਕੱਲਾ ਉੱਥੇ ਮੈਂ, ਮੇਜ਼ ਤੇ ਹਾਲਾ ਲੀਲਾ ਹਾਲਾ ਲੀਲਾ ਕਰਨਗੇ ਮੇਰੇ ਐਮਐਲਏ ਮੰਤਰੀ, ਵਿਰੋਧੀ ਭਜਾ ਦਿਆਂਗੇ, ਅਸੀਂ ਇਕੱਲੇ ਉੱਥੇ ਦੇਖਾਂਗੇ ਤੇ ਪੰਜਾਬ ਨੂੰ ਲੱਗੂਗਾ ਲੈ ਜੀ Bhagwant Maan ਤਾਂ ਸੱਚਾ। ਪਰ ਗੱਲ ਲਖਵਿੰਦਰ ਜੀ ਉਲਟ ਹੋ ਗਈ ਆ। ਹੁਣ ਇਹ ਦੋ ਬਹੁਤ ਅਹਿਮ ਤੇ ਗੰਭੀਰ ਮਸਲੇ ਨੇ।
ਕਿਸਾਨਾਂ ਵਾਲੇ ਮਸਲੇ ਤੇ ਜਿਹੜੀ ਉਹਨਾਂ ਦੀ ਜ਼ਮੀਨ ਧੱਕੇ ਨਾਲ ਨੱਪੀ ਜਾ ਰਹੀ ਹੈ, ਉਸ ਗੱਲ ਤੇ ਵੀ ਖੜ ਕੇ ਔਨ ਰਿਕਾਰਡ ਜਿਹੜੇ ਜਵਾਬ ਦੇਣੇ ਚਾਹੀਦੇ ਆ ਮੁੱਖ ਮੰਤਰੀ Bhagwant Maan ਨੂੰ ਵਿਧਾਨ ਸਭਾ ਦੇ ਵਿੱਚ ਖੜ ਕੇ, ਉਹਨਾਂ ਦੀ ਸਰਕਾਰ ਨੂੰ ਕਿਸਾਨਾਂ ਨੂੰ ਆਸ਼ਵਾਸਨ ਜਿਹੜਾ ਦੇਣਾ ਚਾਹੀਦਾ, ਕਿਸਾਨਾਂ ਨੂੰ ਭਰੋਸਾ ਜਿਹੜਾ ਦੇਣਾ ਚਾਹੀਦਾ। ਔਰ ਦੂਜੇ ਪਾਸੇ ਲਾਅ ਐਂਡ ਆਰਡਰ ਦਾ ਜਿਹੜਾ ਮਸਲਾ ਬਹੁਤ ਹੀ ਗੰਭੀਰ ਜਿਹੜਾ ਬਣਦਾ ਜਾ ਰਿਹਾ ਲਖਵਿੰਦਰ ਜੀ, ਉਸ ਮਸਲੇ ਦੇ ਉੱਪਰ ਵੀ Bhagwant Maan ਦੀ ਸਰਕਾਰ ਨੂੰ ਪੰਜਾਬ ਦੇ ਲੋਕਾਂ ਨੂੰ ਜਵਾਬ ਦੇਣਾ ਪਊਗਾ। ਪੰਜਾਬ ਦੇ ਲੋਕਾਂ ਦੇ ਅੰਦਰ ਜਿਹੜਾ ਸਹਿਮ ਦਾ ਮਾਹੌਲ ਹੈ, ਉਹ ਸਾਰੇ ਮਾਹੌਲ ਨੂੰ ਠੰਡਾ ਕਰਨ ਵਾਸਤੇ ਔਰ ਇਸ ਮਸਲੇ ਦੇ ਉੱਪਰ Bhagwant Maan ਨੂੰ ਬਹਿਸ ਜਿਹੜੀ ਕਰਨੀ ਚਾਹੀਦੀ ਹੈ, ਲੋਕਾਂ ਨੂੰ ਆਸ਼ਵਾਸਨ, ਲੋਕਾਂ ਨੂੰ ਭਰੋਸਾ ਵਿਧਾਨ ਸਭਾ ਦੇ ਅੰਦਰ ਦੇਣਾ ਚਾਹੀਦਾ।
ਪਰ ਸਰ, ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਵੀ ਦੋ ਦਿਨ ਦਾ ਚਲੋ ਇਹ ਸੈਸ਼ਨ ਆਗਾ, ਤੇ ਦੂਸਰੇ ਪਾਸੇ ਕਾਂਗਰਸ ਵਾਲੇ ਕਹਿ ਰਹੇ ਨੇ ਵੀ ਦਿਨ ਚਾਰ ਦਾ ਹੋਣਾ ਚਾਹੀਦਾ ਹੈ। ਚਿੱਠੀ ਦੀ ਗੱਲ ਸਾਹਮਣੇ ਆਈ ਵੀ ਐਲਓਪੀ ਸਾਹਿਬ ਵੱਲੋਂ ਚਿੱਠੀ ਵੀ ਇੱਕ ਜਿਹੜੀ ਆ ਉਹ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਨੂੰ ਲਿਖ ਦਿੱਤੀ ਗਈ ਹੈ। ਪਰ ਕੀ ਤੁਹਾਨੂੰ ਲੱਗਦਾ ਹੈ ਵੀ ਇਹਨਾਂ ਹਾਲਾਤਾਂ ਦੇ ਵਿੱਚ, ਜਿਸ ਹਾਲਾਤਾਂ ਦੇ ਵਿੱਚ ਸਰਕਾਰ ਹੈ, ਸਰਕਾਰ ਇਹ ਸੈਸ਼ਨ ਨੂੰ ਵਧਾਏਗੀ? ਕੀ ਲੱਗਦਾ ਹੈ ਹੁਣ ਉਹਨੇ ਚਿੱਠੀ ਤੋਂ ਬਾਅਦ ਇਹ ਦੋ ਦਿਨ ਦੀ ਜਗ੍ਹਾ ਚਾਰ ਦਿਨ ਦਾ ਸੈਸ਼ਨ ਕਰ ਦਿੱਤਾ ਜਾਏਗਾ, ਜਦੋਂ ਕਿ ਉਹਨਾਂ ਵੱਲੋਂ ਮੁੱਦਾ ਵੀ ਦੱਸ ਦਿੱਤੇ ਗਏ ਨੇ ਵੀ ਭਾਈ ਵੀ ਕਿਹੜੇ ਮੁੱਦਿਆਂ ਦੇ ਉੱਪਰ ਗੱਲਬਾਤ ਕਰਨੀ ਹੈ? ਕੀ ਸਰਕਾਰ ਇਹਨਾਂ ਮੁੱਦਿਆਂ ਦੇ ਉੱਪਰ ਵਿਰੋਧੀਆਂ ਨੂੰ ਜਵਾਬ ਦੇਣ ਦੇ ਲਈ ਤਿਆਰ ਹੈ? ਸੈਸ਼ਨ ਵਧਣ ਦੇ ਆਸਾਰ ਹੈ ਜਾਂ ਨਹੀਂ?
ਦੇਖੋ ਲਖਵਿੰਦਰ ਜੀ, ਜਿਹੜੀ ਤੁਸੀਂ ਗੱਲ ਕਹਿਤੀ ਹੈ ਨਾ ਕਿ ਭਾਈ ਅਸੀਂ ਇਹਨਾਂ ਨੇ ਵਿਰੋਧੀਆਂ ਨੇ ਤਾਂ ਮੁੱਦੇ ਵੀ ਜਿਹੜੇ ਦੱਸ ਦਿੱਤੇ ਆ Bhagwant Maan ਦੀ ਸਰਕਾਰ ਨੂੰ ਕਿ ਭਾਈ ਇਸ ਮੁੱਦਿਆਂ ਤੇ ਬਹਿਸ ਕਰਨੀ ਆ, ਉਹਨਾਂ ਮੁੱਦਿਆਂ ਦੇ ਕਰਕੇ ਤੁਹਾਨੂੰ ਸ਼ਾਇਦ ਲੱਗਦਾ ਹੋਊਗਾ ਵੀ ਉਹਨਾਂ ਨੇ ਤਾਂ ਦੱਸ ਵੀ ਦਿੱਤੇ ਆ ਕਿ ਹੁਣ ਤਾਂ ਸਰਕਾਰ ਨੂੰ ਬਹਿਸ ਕਰ ਲੈਣੀ ਚਾਹੀਦੀ ਹੈ। ਪਰ ਲਖਵਿੰਦਰ ਜੀ, ਇਹ ਮੁੱਦੇ ਦੱਸੇ ਕਰਕੇ ਹੀ ਹੁਣ ਸਰਕਾਰ ਨੇ ਬਹਿਸ ਜਿਹੜੀ ਆ ਕਰਨੀ ਨਹੀਂ। ਇਤਿਹਾਸ ਇਹਨਾਂ ਦਾ ਗਵਾਹ ਹੈਗਾ ਲਖਵਿੰਦਰ ਜੀ, ਜਦੋਂ ਜਦੋਂ ਇੰਨੇ ਗੰਭੀਰ ਮਸਲਿਆਂ ਦੇ ਉੱਪਰ, ਚਾਹੇ ਉਹਨਾਂ ਦਾ ਆਪਣਾ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਆ, ਜਦੋਂ ਵੀ ਕਿਸੇ ਨੇ ਸੁਹਿਰਦ ਮੁੱਦਿਆਂ ਦੇ ਉੱਪਰ ਸੈਸ਼ਨ ਨੂੰ ਵਧਾਉਣ ਦੀ ਮੰਗ ਕੀਤੀ ਹੈ, ਕਦੇ ਵੀ Bhagwant Maan ਦੀ ਸਰਕਾਰ ਨੇ ਸੈਸ਼ਨ ਜਿਹੜਾ ਉਹ ਵਧਾਇਆ ਨਹੀਂ ਹੈ। ਔਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਤਾਂ ਦੱਸਤਾ ਕਿ ਮੁੱਦੇ ਕਿਹੜੇ ਆ, ਸ਼ਾਇਦ ਜੇ ਨਾ ਦੱਸਦੇ ਫਿਰ ਸ਼ਾਇਦ ਵਧਾ ਲੈਂਦੇ, ਪਰ ਹੁਣ ਤਾਂ ਦੱਸਤਾ, ਤੁਹਾਨੂੰ ਉਮੀਦ ਹੈ ਕਿ ਵਧਾ ਲੈਣਾ ਚਾਹੀਦਾ। ਮੈਨੂੰ ਇਹ ਉਮੀਦ ਆ ਕਿ ਇਹ ਜਿਹੜੇ ਮੁੱਦੇ ਦੱਸਣ ਤੋਂ ਬਾਅਦ ਉਹ ਸ਼ਾਇਦ ਨਹੀਂ ਵਧਾਉਣਗੇ। ਇਹਨਾਂ ਦਾ ਤਾਂ ਉਹ ਹਾਲ ਆ ਲਖਵਿੰਦਰ ਜੀ, ਕਹਿੰਦੇ ਕਿ ਅੱਗੇ ਲੀਡਰ ਆਪਣੀ ਪਾਰਟੀ ਤੋਂ ਟਿਕਟ ਮੰਗਣ ਲੱਗੇ ਇਹ ਗੱਲ ਕਹਿੰਦੇ ਹੁੰਦੇ ਸੀਗੇ ਕਿ ਭਾਈ ਫਲਾਨੇ ਥਾਂ ਤੋਂ ਮੈਨੂੰ ਸਾਰੇ ਲੋਕ ਜਾਣਦੇ ਆ, ਇਸ ਕਰਕੇ ਮੈਨੂੰ ਉੱਥੇ ਉਹ ਟਿਕਟ ਦਿਓ। ਹੁਣ ਲੀਡਰਾਂ ਦੇ ਇਹ ਹਾਲ ਹੋ ਗਿਆ ਲਖਵਿੰਦਰ ਜੀ, ਹੁਣ ਲੀਡਰ ਕਹਿੰਦੇ ਆ ਕਿ ਭਾਈ ਫਲਾਨੇ ਥਾਂ ਤੇ ਲੋਕ ਮੈਨੂੰ ਜਾਣਦੇ ਆ, ਮੈਨੂੰ ਉੱਥੇ ਨਾ ਟਿਕਟ ਦਿਓ, ਮੈਨੂੰ ਕਿਤੇ ਹੋਰ ਦੇ ਦਿਓ। ਕਹਿਣ ਦਾ ਭਾਵ ਹੁਣ ਇਹੋ ਜਿਹੀ ਸਿਚੁਏਸ਼ਨ ਜਿਹੜੀ ਇਹਨਾਂ ਦੀ ਬਣ ਚੁੱਕੀ ਹੈ। ਸੋ ਇਸ ਕਰਕੇ ਇਹ ਭੱਜਣਗੇ ਲਖਵਿੰਦਰ ਜੀ, ਮੈਨੂੰ ਕੋਈ ਉਮੀਦ ਨਹੀਂ ਕਿ ਇਹ ਇਸ ਮਸਲੇ ਦੇ ਉੱਪਰ ਬਹਿਸ ਜਿਹੜੀ ਆ ਕਰਦੇ ਨਜ਼ਰ ਆਉਣਗੇ, ਮੈਨੂੰ ਨਹੀਂ ਲੱਗਦਾ।
ਜੀ। ਤੇ ਸਰ, ਉਧਰ ਕਹਿ ਰਹੇ ਨੇ ਵੀ ਮੁੱਖ ਮੰਤਰੀ ਸਾਹਿਬ ਦਾ ਅਸਤੀਫਾ ਵੀ ਮੰਗ ਲਿਆ ਗਿਆ। ਇਹ ਅਸਤੀਫਾ ਕਿੰਨਾ ਕਾਰਨਾਂ ਦੀ ਵਜ੍ਹਾ ਦੇ ਤੌਰ ਤੇ ਤੇ ਕਿੰਨਾ ਦੇ ਵੱਲੋਂ ਇਹ ਅਸਤੀਫਾ ਮੰਗਿਆ ਗਿਆ? ਕੀ ਮੁੱਖ ਮੰਤਰੀ ਸਾਹਿਬ ਹੁਣ ਇਹ ਅਸਤੀਫਾ ਦੇਣਗੇ?
ਦੇਖੋ ਲਖਵਿੰਦਰ ਜੀ, ਮੁੱਖ ਮੰਤਰੀ ਸਾਹਿਬ ਦਾ ਅਸਤੀਫਾ ਤਾਂ ਜਿਹੜਾ ਉਹ ਜ਼ਰੂਰ ਮੰਗਿਆ ਗਿਆ, ਹਾਲਾਂਕਿ ਉਸ ਅਸਤੀਫੇ ਮੰਗੇ ਦੀ ਵੈਲਿਊ ਕੋਈ ਨਹੀਂ ਗੀ, ਕਿਉਂਕਿ ਇਹ ਅਸਤੀਫਾ ਜਿਹੜਾ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਮੰਗਿਆ ਤੇ ਕੁਝ ਹੋਰ ਵਿਰੋਧੀ ਧਿਰਾਂ ਨੇ ਜਿਹੜਾ ਉਹ ਮੰਗਿਆ। ਉਹਨਾਂ ਦੇ ਕਹਿਣ ਤੇ ਤਾਂ ਮੁੱਖ ਮੰਤਰੀ Bhagwant Maan ਨੇ ਅਸਤੀਫਾ ਦੇਣਾ ਨਹੀਂ, ਪਰ ਜਿਹੜੇ ਕਾਰਨ ਨੇ ਲਖਵਿੰਦਰ ਜੀ ਉਹ ਬੜੇ ਵਾਜਬ ਨੇ, ਕਿਉਂਕਿ ਆਏ ਦਿਨ ਰੋਜ਼ਾਨਾ ਕਿਤੇ ਨਾ ਕਿਤੇ ਇਹੋ ਜਿਹੀ ਘਟਨਾ ਜਿਹੜੀ ਆਪਾਂ ਨੂੰ ਸੁਣਨ ਨੂੰ ਦੇਖਣ ਨੂੰ ਮਿਲਦੀ ਆ ਲਖਵਿੰਦਰ ਜੀ, ਕਿ ਕਿਤੇ ਫਲਾਨੇ ਥਾਂ ਜੀ ਗੈਂਗਸਟਰਾਂ ਨੇ ਗੋਲੀਆਂ ਮਾਰ ਕੇ ਬੰਦਾ ਮਾਰਤਾ, ਫਲਾਨੇ ਥਾਂ ਮਾਰਤਾ, ਢਮਕਾਨੇ ਥਾਂ ਮਾਰਤਾ। ਇਹੋ ਜਿਹੇ ਹਾਲਾਤ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਲਖਵਿੰਦਰ ਜੀ ਉਹ ਬਣ ਚੁੱਕੀ ਹੈ, ਔਰ ਮੁੱਖ ਮੰਤਰੀ Bhagwant Maan ਇਹਨਾਂ ਮੁੱਦਿਆਂ ਦੇ ਉੱਪਰ ਬੋਲਣ ਨੂੰ ਜਿਹੜੇ ਆ ਉਹ ਕਿਸੇ ਤਰੀਕੇ ਦੇ ਨਾਲ ਤਿਆਰ ਨਹੀਂ ਹੈ। ਇਹ ਕਿਸੇ ਵੀ ਤਰੀਕੇ ਦੇ ਨਾਲ ਇਹਨਾਂ ਮੁੱਦਿਆਂ ਦੇ ਉੱਪਰ ਬੋਲਣ ਨੂੰ ਤਿਆਰ ਨਹੀਂ ਹੈ, ਜਿਹਦੇ ਕਰਕੇ ਲਖਵਿੰਦਰ ਜੀ ਜੇ ਮੁੱਖ ਮੰਤਰੀ Bhagwant Maan ਆਪਣੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਉਹਨਾਂ ਦੀ ਸੁਰੱਖਿਆ ਦੇ ਮੱਦੇਨਜ਼ਰ, ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਭਰੋਸਾ ਨਹੀਂ ਦੇ ਸਕਦਾ ਵਿਧਾਨ ਸਭਾ ਦੇ ਵਿੱਚ ਖੜ ਕੇ ਜਾਂ ਬਾਹਰ ਵੀ, ਜਾਂ ਉਹਨਾਂ ਨੂੰ ਸੁਰੱਖਿਅਤ ਮਹਿਸੂਸ ਆਪਣੇ ਸੂਬੇ ਦੇ ਲੋਕਾਂ ਨੂੰ ਜੇ ਕੋਈ ਮੁੱਖ ਮੰਤਰੀ ਨਹੀਂ ਕਰਾ ਸਕਦਾ, ਤਾਂ ਫਿਰ ਲਖਵਿੰਦਰ ਜੀ ਉਹਨੂੰ ਮੁੱਖ ਮੰਤਰੀ ਦੀ ਕੁਰਸੀ ਤੇ ਰਹਿਣ ਦਾ ਕੋਈ ਵੀ ਅਧਿਕਾਰ ਜਿਹੜਾ ਉਹ ਹੋਣਾ ਨਹੀਂ ਚਾਹੀਦਾ ਤੇ ਨਾ ਹੋਵੇਗਾ। ਇਸ ਕਰਕੇ ਮੁੱਖ ਮੰਤਰੀ Bhagwant Maan ਨਾ ਤਾਂ ਲੋਕਾਂ ਨੂੰ ਸੁਰੱਖਿਅਤ ਮਹਿਸੂਸ ਕਰਾ ਪਾ ਰਹੇ ਆ ਤੇ ਨਾ ਸੁਰੱਖਿਆ ਦੇ ਮੁੱਦੇ ਦੇ ਉੱਪਰ ਮੁੱਖ ਮੰਤਰੀ Bhagwant Maan ਵਿਧਾਨ ਸਭਾ ਦੇ ਅੰਦਰ ਤੇ ਨਾ ਵਿਧਾਨ ਸਭਾ ਦੇ ਬਾਹਰ ਕਿਤੇ ਵੀ ਜਿਹੜੀ ਉਹ ਗੱਲ ਕਰਨ ਨੂੰ ਜਿਹੜਾ ਉਹ ਤਿਆਰ ਨਹੀਂ। ਸੋ ਨੈਤਿਕਤਾ ਦੇ ਆਧਾਰ ਤੇ ਵੀ ਲਖਵਿੰਦਰ ਜੀ ਮੁੱਖ ਮੰਤਰੀ Bhagwant Maan ਦਾ ਅਸਤੀਫਾ ਜਿਹੜਾ ਉਹ ਦੇਣਾ ਬਣਦਾ ਹੈ। ਘੱਟੋ ਘੱਟ ਮੈਂ ਅੱਗੇ ਵੀ ਬਹੁਤ ਵਾਰੀ ਲਖਵਿੰਦਰ ਜੀ ਇਹ ਗੱਲ ਕਹੀ ਹੈ ਕਿ ਘੱਟੋ ਘੱਟ ਮੁੱਖ ਮੰਤਰੀ Bhagwant Maan ਜਿਹੜੇ ਆ, ਚਲੋ ਮੁੱਖ ਮੰਤਰੀ ਦੇ ਤੌਰ ਤੇ ਤਾਂ ਕੁਰਸੀ ਨੂੰ ਚਿੰਬੜੇ ਹੋਏ ਆ ਤੇ ਚਲੋ ਉਹਨਾਂ ਨੇ ਨੈਤਿਕਤਾ ਨੁਤਿਕਤਾ ਉਹਨਾਂ ਦੇ ਲਈ ਕਿਤੇ ਵੀ ਕੋਈ ਮਾਇਨੇ ਨਹੀਂ ਰੱਖਦੀ, ਘੱਟੋ ਘੱਟ ਲਖਵਿੰਦਰ ਜੀ ਗ੍ਰਹਿ ਵਿਭਾਗ ਤੋਂ ਤਾਂ ਅਸਤੀਫਾ ਜਿਹੜਾ ਮੁੱਖ ਮੰਤਰੀ Bhagwant Maan ਨੂੰ ਜਿਹੜਾ ਉਹ ਦੇ ਦੇਣਾ ਚਾਹੀਦਾ ਸੀ। ਕਿਉਂਕਿ ਮੈਂ ਪਹਿਲਾਂ ਬਹੁਤ ਵਾਰੀ ਇਹ ਵੀ ਗੱਲ ਕੀਤੀ ਹੈ ਲਖਵਿੰਦਰ ਜੀ, ਹਾਲਾਂਕਿ ਅੱਜ ਤਾਂ ਇਹਨਾਂ ਨੇ ਪੰਜ ਸਾਲਾਂ ਦੇ ਲਈ ਜਿਹੜਾ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਸਸਪੈਂਡ ਕਰਤਾ ਕੁੰਵਰ ਵਿਜੇ ਪ੍ਰਤਾਪ ਨੂੰ। ਮੈਂ ਅੱਗੇ ਵੀ ਬਹੁਤ ਵਾਰੀ ਇਹ ਗੱਲ ਕਹੀ ਹੈ ਕਿ ਜੇ ਆਪਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਕਹਿ ਦਈਏ ਕਿ ਭਾਈ ਤੂੰ ਕਮੇਡੀ ਕਰਕੇ ਦਿਖਾ, ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜਾ ਇੰਨਾ ਸੀਰੀਅਸ ਬੰਦਾ ਹੈ, ਇੰਨਾ ਸੀਰੀਅਸ ਇੰਟੈਲੀਜੈਂਟ ਬੰਦਾ, ਧਾਕੜ ਬੰਦਾ, ਉਹ ਕਮੇਡੀ ਨਹੀਂ ਕਰ ਸਕਦਾ ਲਖਵਿੰਦਰ ਜੀ। ਉਵੇਂ ਹੀ Bhagwant Maan ਜਿਹੜਾ ਉਹ ਪੁਲਿਸਿੰਗ ਨਹੀਂ ਕਰ ਸਕਦਾ, Bhagwant Maan ਕਮੇਡੀ ਕਰ ਸਕਦਾ, Bhagwant Maan ਚੁਟਕਲੇ ਟੋਟਕੇ ਸੁਣਾ ਸਕਦੇ ਆ। ਇਸ ਕਰਕੇ ਜਿਹੜੇ ਬੰਦਾ ਜਿਵੇਂ ਕਹਿੰਦਾ ਜਿਸਕਾ ਕਾਮ ਉਸੀ ਕੋ ਸਾਜੇ, ਲਖਵਿੰਦਰ ਜੀ ਪੁਲਿਸਿੰਗ ਜਿਹੜੀ ਆ ਉਹ ਕੁੰਵਰ ਵਿਜੇ ਪ੍ਰਤਾਪ ਵਰਗਾ ਧਾਕੜ ਇਮਾਨਦਾਰ ਬੰਦਾ ਹੀ ਜਿਹੜਾ ਉਹ ਕਰ ਸਕਦਾ ਸੀਗਾ। ਮੁੱਖ ਮੰਤਰੀ Bhagwant Maan ਨੂੰ ਤਾਂ ਜਿਹੜਾ ਮੈਨੂੰ ਲੱਗਦਾ ਕਿ ਦੁਬਾਰਾ ਆਪਣਾ ਕੰਮਕਾਜ ਜਿਹੜਾ ਉਹ ਸ਼ੁਰੂ ਕਰ ਲੈਣਾ ਚਾਹੀਦਾ ਕੈਸਟਾਂ ਕੂਸਟਾਂ ਵਾਲਾ। ਇਹ ਵਿਅੰਗ ਵਿਉਂਗ ਜਿਹੜੇ ਉਹ ਚੰਗੇ ਕਰ ਸਕਦੇ ਆ, ਵਿਰੋਧੀਆਂ ਦੇ ਉੱਪਰ ਜਿਹੜੇ ਉਹ ਤੰਜ ਤੁੰਜ ਚੰਗੇ ਕਰ ਸਕਦੇ ਆ, ਪਰ ਪੁਲਿਸਿੰਗ ਚਲਾਉਣਾ, ਲਾਅ ਐਂਡ ਆਰਡਰ the ਸਿਸਟਮ ਠੀਕ ਕਰਨਾ ਕਿਸੇ ਸੂਬੇ ਦਾ, ਮੈਨੂੰ ਲੱਗਦਾ ਕਿ ਉਹ ਇਹਨਾਂ ਦੇ ਹੱਥ ਵੱਸ ਹੈ ਨਹੀਂਗਾ। ਸੋ ਇਸੇ ਕਰਕੇ ਹੀ ਵਾਰ-ਵਾਰ ਮੁੱਖ ਮੰਤਰੀ Bhagwant Maan ਹੋਣਾ ਦਾ ਅਸਤੀਫਾ ਜਿਹੜਾ ਲਖਵਿੰਦਰ ਜੀ ਉਹ ਮੰਗਿਆ ਜਾਂਦਾ ਰਿਹਾ। ਇੱਕ ਵਾਰ ਫੇਰ ਅਸਤੀਫਾ ਮੰਗਿਆ ਗਿਆ। ਹਾਲਾਂਕਿ ਇਸ ਮੰਗ ਦੀ ਵੈਲਿਊ ਕੋਈ ਨਹੀਂ ਗੀ, ਕਿਉਂਕਿ ਇਹ ਵਿਰੋਧੀਆਂ ਨੇ ਅਸਤੀਫਾ ਜਿਹੜਾ ਮੰਗਿਆ, ਵਿਰੋਧੀ ਮੰਗਦੇ ਹੀ ਹੁੰਦੇ ਇੱਕ ਪੋਲਿਟਿਕਸ ਦੇ ਤੌਰ ਦੇ ਉੱਪਰ, ਰਾਜਨੀਤਿਕ ਬਿਆਨ ਦੇ ਤੌਰ ਦੇ ਉੱਪਰ। ਪਰ ਕਿਤੇ ਨਾ ਕਿਤੇ ਹੁਣ ਲੋਕ ਵੀ ਮਹਿਸੂਸ ਕਰਦੇ ਆ ਕਿ ਘੱਟੋ ਘੱਟ ਮੁੱਖ ਮੰਤਰੀ Bhagwant Maan ਦੇ ਅੰਦਰ ਨੈਤਿਕਤਾ ਨਾਮ ਦਾ ਕੋਈ ਸ਼ਬਦ, ਨੈਤਿਕਤਾ ਨਾਮ ਦੀ ਕੋਈ ਗੱਲ ਜਿਹੜੀ ਆ ਉਹ ਹੈ ਨਹੀਂ ਗੀ। ਘੱਟੋ ਘੱਟ ਜੇ ਮੁੱਖ ਮੰਤਰੀ ਦੀ ਕੁਰਸੀ ਨਹੀਂ ਛੱਡਣੀ ਤਾਂ ਘੱਟੋ ਘੱਟ ਗ੍ਰਹਿ ਵਿਭਾਗ ਦੀ ਉਹ ਕੁਰਸੀ ਛੱਡ ਕੇ ਪਾਸੇ ਹੋ ਜਾਣ, ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਸੁਰੱਖਿਅਤ ਮਹਿਸੂਸ ਕਰਾਉਣ ਤੇ ਉਹਨਾਂ ਨੂੰ ਸੁਰੱਖਿਆ ਜਿਹੜੀ ਆ ਦੇਣ। ਇਸ ਕਰਕੇ ਉਹਨਾਂ ਦਾ ਅਸਤੀਫਾ ਜਿਹੜਾ ਬਣਦਾ, ਜੇ ਘੱਟੋ ਘੱਟ ਮੁੱਖ ਮੰਤਰੀ ਦੀ ਕੁਰਸੀ ਤੋਂ ਨਹੀਂ ਦੇਣਾ, ਗ੍ਰਹਿ ਵਿਭਾਗ ਤੋਂ ਤਾਂ ਛੱਡਣ ਜ਼ਰੂਰ।
ਜੀ ਬਿਲਕੁਲ, ਪਰ ਲੱਗ ਰਿਹਾ ਵੀ ਜਿਸ ਤਰੀਕੇ ਨਾਲ ਕਈ ਵਾਰ ਅਸਤੀਫਾ ਜਿਹੜਾ ਵਿਰੋਧੀਆਂ ਵੱਲੋਂ ਮੰਗਿਆ ਗਿਆ, ਲੇਕਿਨ ਮੁੱਖ ਮੰਤਰੀ ਸਾਹਿਬ ਇਸ ਮਾਮਲੇ ਵਿੱਚ ਉਹਨਾਂ ਦੀ ਪਰਵਾਹ ਕਦੇ ਨਹੀਂ ਕਰਦੇ, ਨਾ ਸ਼ਾਇਦ ਅੱਗੇ ਆਉਣ ਵਾਲੇ ਸਮੇਂ ਵਿੱਚ ਕਰਨਗੇ। ਚਲੋ ਅਗਲੀ ਖਬਰ ਇੱਕ ਬੜੀ ਅਹਿਮ ਖਬਰ ਅੱਜ ਪੰਜਾਬੀਆਂ ਦੀ ਸਿਹਤ ਦੇ ਨਾਲ ਜੁੜੀ ਹੋਈ, ਕਿਉਂਕਿ ਮੁੱਖ ਮੰਤਰੀ Bhagwant Maan ਅਤੇ ਅਰਵਿੰਦ ਕੇਜਰੀਵਾਲ ਕੌਮੀ ਕਨਵੀਨਰ Aam Aadmi Party ਦੇ ਵੱਲੋਂ ਇੱਕ ਵੱਡਾ ਐਲਾਨ ਪੰਜਾਬੀਆਂ ਦੀ ਸਿਹਤ ਦੇ ਨਾਲ ਜੁੜਿਆ ਹੋਇਆ ਕੀਤਾ। ਸੋ ਅੱਜ ਦਸ ਲੱਖ ਰੁਪਏ ਦਾ ਸਿਹਤ ਕਵਰ ਹੈ ਜਿਹੜਾ ਸਿਹਤ ਬੀਮਾ ਯੋਜਨਾ, ਉਹਨਾਂ ਦਾ ਐਲਾਨ ਹੈ ਜਿਹੜਾ ਹਰ ਇੱਕ ਪੰਜਾਬੀ ਦੇ ਲਈ ਕੀਤਾ ਗਿਆ, ਹਰ ਪੰਜਾਬੀ ਪਰਿਵਾਰ ਦੇ ਲਈ ਕਰ ਦਿੱਤਾ ਗਿਆ। ਲੇਕਿਨ ਜਿਸ ਤਰੀਕੇ ਦੇ ਨਾਲ ਦਿਨ ਪ੍ਰਤੀ ਦਿਨ ਪੰਜਾਬ ਸਰਕਾਰ ਕਰਜ਼ੇ ਦੇ ਦਲਦਲ ਦੇ ਵਿੱਚ ਡੁੱਬਦੀ ਜਾ ਰਹੀ ਹੈ, ਨੀਚੇ ਬਹਿੰਦੀ ਜਾ ਰਹੀ ਹੈ, ਕੀ ਤੁਹਾਨੂੰ ਲੱਗ ਰਿਹਾ ਹੈਗਾ ਇਹ ਜਿਹੜੀ ਬੀਮਾ ਯੋਜਨਾ ਇਹ ਸਫਲਤਾ ਦੇ ਨਾਲ ਚੱਲ ਸਕੇਗੀ? ਕਿਉਂਕਿ ਦੂਸਰੇ ਪਾਸੇ ਅੱਜ ਤੱਕ ਕਈ ਡਿਪਾਰਟਮੈਂਟ ਨੇ ਜਿਹੜੇ ਪੰਜਾਬ ਦੇ, ਉਹਨਾਂ ਦੇ ਕਰਮਚਾਰੀਆਂ ਦੀਆਂ ਤਨਖਾਹਾਂ ਤੱਕ ਨਹੀਂ ਆਈਆਂ। ਫਿਰ ਜੇ ਹਾਲਾਤ ਇਸ ਤਰੀਕੇ ਦੇ ਨੇ ਤਾਂ ਹਰ ਇੱਕ ਪਰਿਵਾਰ ਨੂੰ ਦਸ ਲੱਖ ਦਾ ਇਹ ਰਿਸਕ ਕਵਰ ਹੈ, ਪੰਜਾਬ ਸਰਕਾਰ ਦੇਵੇ ਵੀ ਕਿਵੇਂ, ਕਿੱਥੋਂ ਪੈਸਾ ਕਿੱਥੋਂ ਆਏਗਾ? ਕੀ ਇਹ ਯੋਜਨਾ ਸਫਲਤਾਪੂਰਵਕ ਪੰਜਾਬ ਸਰਕਾਰ ਚਲਾ ਪਾਏਗੀ ਜਾਂ ਫਿਰ ਨਹੀਂ?
ਲਖਵਿੰਦਰ ਜੀ, ਮੈਂ ਪਹਿਲਾਂ ਵੀ ਬਹੁਤ ਸਾਰੀਆਂ ਇਹ ਗੱਲਾਂ ਕਹੀਆਂ ਨੇ ਕਿ ਜ਼ਿੰਦਗੀ ਦੇ ਵਿੱਚ ਫ੍ਰੀ ਲਖਵਿੰਦਰ ਜੀ ਕੁਝ ਵੀ ਨਹੀਂ ਹੈਗਾ। ਮੈਂ ਪੰਜਾਬ ਦੇ ਲੋਕ ਬੜੇ ਸਤਿਕਾਰਤ ਹੈ, ਮੈਂ ਸਿਰਫ ਉਦਾਹਰਨ ਦੇਣੀ ਚਾਹੁੰਦਾ, ਮੈਂ ਕਿਸੇ ਨੂੰ ਜਿਹੜਾ ਉਹ ਭੇਡ ਜਾਂ ਕਿਸੇ ਸ਼ਬਦ ਇਸ ਤਰੀਕੇ ਦਾ ਇਸਤੇਮਾਲ ਨਹੀਂ ਕਰਨਾ ਚਾਹੁੰਦਾ, ਪਰ ਮੈਂ ਇੱਕ ਉਦਾਹਰਨ ਦੇਣੀ ਚਾਹੁੰਦਾ ਹੈ ਜਿਹਦੇ ਵਿੱਚ ਇਹ ਕਹਿੰਦੇ ਕਿ ਇੱਕ ਵਾਰੀ ਐਲਾਨ ਹੋਇਆ ਕਿ ਭੇਡਾਂ ਨੂੰ ਜਿਹੜੇ ਆ ਉਹ ਫ੍ਰੀ ਜਿਹੜੇ ਆ ਕੰਬਲ ਵੰਡੇ ਜਾਣਗੇ। ਲਖਵਿੰਦਰ ਜੀ, ਭੇਡਾਂ ਕਹਿੰਦੇ ਪੂਰੀਆਂ ਖੁਸ਼ ਹੋਈਆਂ ਫਿਰਨ। ਬਾਅਦ ਦੇ ਵਿੱਚ ਉਹਨਾਂ ਨੂੰ ਇਹ ਵੀ ਜਿਹੜਾ ਅਹਿਸਾਸ ਵੀ ਹੋਇਆ ਤੇ ਕਈਆਂ ਨੂੰ ਅਹਿਸਾਸ ਹੋਇਆ ਵੀ ਨਹੀਂ ਕਿ ਭਾਈ ਜਿਹੜੇ ਕੰਬਲ ਬਣਨੇ ਆ ਉਹ ਸਾਡੀ ਉੱਨ ਤੋਂ ਹੀ ਤਾਂ ਜਿਹੜੇ ਆ ਉਹ ਬਣਨੇ ਹੈਗੇ ਆ, ਕੰਬਲ ਜਿਹੜੇ ਆ ਉਹ ਹੋਰ ਬਣਨਗੇ ਕਿੱਥੋਂ? ਤਾਂ ਇਹ ਜਿਹੜੀਆਂ ਚੀਜ਼ਾਂ ਨੇ ਇਹ ਲਖਵਿੰਦਰ ਜੀ ਸਾਡੇ ਲੋਕਾਂ ਨੂੰ ਸੋਚਣਾ ਪਊਗਾ ਕਿ ਫ੍ਰੀ ਚੀਜ਼ ਕੁਛ ਨਹੀਂ ਹੈਗੀ ਔਰ ਸਾਡੇ ਤੋਂ ਹੀ ਸਾਡੀ ਬਾਂਹ ਮਰੋੜ ਕੇ ਟੈਕਸ ਦੇ ਰੂਪ ਦੇ ਵਿੱਚ ਉਹ ਪੈਸਾ ਇਕੱਠਾ ਕੀਤਾ ਜਾਂਦਾ। ਜਿੰਨੀਆਂ ਇਹ ਫ੍ਰੀ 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 ਦੀਆਂ ਗੱਲਾਂ ਕਰਨਗੇ, ਓਨਾ ਹੀ ਸਾਡੀ ਜਿਹੜੀ ਆ ਉਹ ਚੂੜੀ ਟਾਈਟ ਹੋਊਗੀ, ਓਨਾ ਹੀ ਸਾਡੀ ਜਿਹੜੀ ਆ ਬਾਂਹ ਜਿਹੜੀ ਆ ਵੱਧ ਮਰੋੜੀ ਜਾਊਗੀ, ਓਨਾ ਹੀ ਟੈਕਸ ਜਿਹੜਾ ਸਾਡੇ ਤੇ ਵੱਧ ਜਿਹੜਾ ਉਹ ਕੱਸਿਆ ਜਾਊਗਾ। ਪਰ ਲਖਵਿੰਦਰ ਜੀ, ਮੈਂ ਦੋ ਚੀਜ਼ਾਂ ਜਿਹੜੀਆਂ ਮੈਂ ਇੱਕ ਇੱਥੇ ਕਹਿਣਾ ਚਾਹੂੰਗਾ ਕਿ ਦੋ ਚੀਜ਼ਾਂ ਤਾਂ ਘੱਟੋ ਘੱਟ ਚਲੋ ਸਰਕਾਰੀ ਤੌਰ ਤੇ ਫ੍ਰੀ ਹੋਣੀਆਂ ਚਾਹੀਦੀਆਂ ਨੇ। ਇੱਕ ਤਾਂ ਸਿੱਖਿਆ, ਕਿਉਂਕਿ ਗਰੀਬ ਦਾ ਬੱਚਾ ਜਿਹੜਾ ਉਹ ਜ਼ਰੂਰ ਪੜ੍ਹ ਜੇ। ਇੱਕ ਜੇ ਉਹਦਾ ਬੱਚਾ ਪੜ੍ਹ ਜਾਂਦਾ ਤਾਂ ਲਖਵਿੰਦਰ ਜੀ ਮੈਨੂੰ ਲੱਗਦਾ ਕਿ ਉਹਦੀ ਗਰੀਬੀ ਜਿਹੜੀ ਆ ਦੂਰ ਹੋ ਜਾਂਦੀ ਹੈ। ਗਰੀਬੀ ਦੂਰ ਕਰਨ ਦਾ ਇੱਕੋ ਇੱਕ ਹੱਲ ਹੈ ਕਿ ਬੱਚਾ ਜਿਹੜਾ ਉਹ ਵਧੀਆ ਤਰੀਕੇ ਦੇ ਨਾਲ ਪੜ੍ਹਾ ਲਿਆ ਜਾਵੇ। ਤੀਜਾ ਦੂਜਾ ਲਖਵਿੰਦਰ ਜੀ ਗੱਲ ਇਹ ਹੈਗੀ ਆ ਕਿ ਜਿਸ ਤਰੀਕੇ ਦੇ ਨਾਲ ਅੱਜ ਦੀ ਸਥਿਤੀ ਆ ਲਖਵਿੰਦਰ ਜੀ, ਅੱਜ ਕੱਲ੍ਹ ਮਿਡਲ ਕਲਾਸ ਫੈਮਲੀਆਂ ਨੂੰ ਵੀ ਜਿਹੜਾ ਉਹ ਬਹੁਤ ਜ਼ਿਆਦਾ ਇਲਾਜ ਕਰਾਉਣਾ ਔਖਾ ਹੋ ਗਿਆ। ਬਿਮਾਰੀਆਂ ਇੰਨੀਆਂ ਵੱਡੀਆਂ ਵੱਡੀਆਂ ਅੱਜ ਕੱਲ੍ਹ ਲੱਗ ਰਹੀਆਂ ਨੇ ਔਰ ਇਲਾਜ ਇੰਨੇ ਮਹਿੰਗੇ ਹੋ ਗਏ ਲਖਵਿੰਦਰ ਜੀ, ਇਹ ਮੈਨੂੰ ਲੱਗਦਾ ਕਿ ਇਲਾਜ ਕਰਾਉਣੇ ਜਿਹੜੇ ਆ ਉਹ ਹਰੇਕ ਦੇ ਵੱਸ ਦੀ ਗੱਲ ਨਹੀਂ। ਕਿਰਾਇਆ ਫ੍ਰੀ, ਬਿਜਲੀ ਫ੍ਰੀ, ਇਹਨਾਂ ਚੀਜ਼ਾਂ ਦੇ ਨਾਲੋਂ ਸਿਹਤ ਤੇ ਸਿੱਖਿਆ ਖੇਤਰ ਦੇ ਵਿੱਚ ਜੇ ਫ੍ਰੀ ਕੋਈ ਸਹੂਲਤ ਦਿੱਤੀ ਜਾਂਦੀ ਹੈ ਤਾਂ ਅਸੀਂ ਉਹਦਾ ਸਵਾਗਤ ਕਰਦੇ ਹਾਂ। ਪਰ ਅੱਜ ਇਹਨਾਂ ਨੇ ਜਿਹੜਾ ਸਿਹਤ ਬੀਮਾ ਜਿਹੜਾ ਕਵਰ ਜਿਹੜਾ ਸ਼ੁਰੂ ਕਰਨ ਦੀ ਐਲਾਨ ਦੀ ਗੱਲ ਕੀਤੀ ਹੈ, ਹਾਲੇ ਸ਼ੁਰੂ ਨਹੀਂ ਹੋਇਆ, ਐਲਾਨ ਹੀ ਕੀਤਾ ਲਖਵਿੰਦਰ ਜੀ, ਇਹਦੇ ਤੇ ਸ਼ੰਕਾ ਇਸ ਕਰਕੇ ਖੜੀ ਹੁੰਦੀ ਹੈ ਕਿ ਇਹਨਾਂ ਕੋਲੇ ਪੈਸੇ ਤਾਂ ਹੈ ਨਹੀਂ, ਇਹ ਕਿੱਥੋਂ ਜਿਹੜਾ ਲਿਆਉਣਗੇ ਇਹ ਤੇ ਸਿਹਤ ਬੀਮੇ ਵਾਸਤੇ ਪੈਸੇ। ਲਖਵਿੰਦਰ ਜੀ ਬੜੀ ਹੈਰਾਨੀ ਹੋਊ ਸਾਡੇ ਦਰਸ਼ਕਾਂ ਨੂੰ ਇਹ ਗੱਲ ਜਿਹੜੀ ਆ ਉਹ ਜਾਣ ਕੇ ਕਿ ਅੱਜ ਜਿਹੜੀ ਆ ਤਰੀਕ ਆ ਨਾ ਜਿਹੜੀ ਅੱਠ ਜੁਲਾਈ ਹੋ ਚੁੱਕੀ ਹੈ, ਇਸ ਮਹੀਨੇ ਦੀ ਜੁਲਾਈ ਮਹੀਨੇ ਦੀ ਅੱਠ ਤਰੀਕ ਹੋ ਚੁੱਕੀ ਹੈ ਤੇ ਬਹੁਤ ਸਾਰੇ ਵਿਭਾਗਾਂ ਨੂੰ ਹਾਲੇ ਤੱਕ ਵੀ ਜਿਹੜੀਆਂ ਲਖਵਿੰਦਰ ਜੀ ਤਨਖਾਹ ਜਿਹੜੀ ਆ ਉਹ ਮਿਲੀ ਨਹੀਂ ਹੈ। ਰੋਜ਼ਾਨਾ ਬਾਨਵੇਂ ਕਰੋੜ ਰੁਪਇਆ ਕਰਜ਼ ਜਿਹੜਾ ਉਹ ਚੁੱਕਿਆ ਜਾ ਰਿਹਾ, ਤਨਖਾਹਾਂ ਦੇਣ ਨੂੰ ਸਾਡੀ ਸਰਕਾਰ ਦੇ ਕੋਲ ਪੈਸੇ ਹੈ ਨਹੀਂਗੇ ਵਿਭਾਗਾਂ ਨੂੰ, ਤੇ ਮੁਲਾਜ਼ਮ ਵਿਚਾਰੇ ਅੱਖਾਂ ਮਲ ਮਲ ਰੋਂਦੇ ਅੱਜ ਵੀ ਕਿ ਇੰਨੀ ਤਰੀਕ ਹੋ ਗਈ ਆ, ਸਾਡੀਆਂ ਜਿਹੜੀਆਂ ਉਹ ਕਿਸ਼ਤਾਂ ਖੜੀਆਂ ਨੇ, ਸਾਡੇ ਬੱਚਿਆਂ ਦੀਆਂ ਫੀਸਾਂ ਖੜੀਆਂ ਨੇ, ਬੜਾ ਕੁਝ ਜਿਹੜਾ ਉਹਨਾਂ ਦਾ ਘਰ ਦਾ ਖੜਾ, ਕਿਉਂਕਿ ਬਹੁਤ ਸਾਰੇ ਮੁਲਾਜ਼ਮਾਂ ਦੀ ਆਈ ਚਲਾਈ ਹੋਈ ਹੁੰਦੀ ਹੈ। ਤਨਖਾਹਾਂ ਅੱਜ ਦੀ ਤਰੀਕ ਤੱਕ ਜਿਹੜੀਆਂ ਇਸ ਮਹੀਨੇ ਦੀਆਂ ਦਿੱਤੀਆਂ ਨਹੀਂ ਗਈਆਂ, ਤੇ ਆਹ ਨਵਾਂ ਐਲਾਨ ਜਿਹੜਾ ਕੀਤਾ ਸਿਹਤ ਬੀਮੇ ਦਾ, ਇਹ ਦੇਣੇ ਕਿੱਥੋਂ ਆ ਪੈਸੇ, ਆਉਣੇ ਕਿੱਥੋਂ ਆ, ਇਹ ਵੀ ਜਿਹੜਾ ਦੱਸਣਾ ਚਾਹੀਦਾ Bhagwant Maan ਦੀ ਸਰਕਾਰ ਨੂੰ ਕਿ ਕਦੋਂ ਇਹ ਲਾਗੂ ਹੋ ਜੂ, ਕਦੋਂ ਜਿਹੜਾ ਇਹ ਤੁਸੀਂ ਲਾਗੂ ਕਰਕੇ ਕਰ ਦਿਓਗੇ, ਪੈਸੇ ਲਿਆਓਗੇ ਕਿੱਥੋਂ, ਕਿ ਤੁਸੀਂ ਹੋਰ ਕਰਜ਼ਾ ਚੱਕ ਕੇ ਜਿਹੜਾ ਤੁਸੀਂ ਇਹ ਜਿਹੜੀ ਚੀਜ਼ ਲਿਆਓਗੇ, ਇਹ ਚੀਜ਼ ਨੂੰ ਲਾਗੂ ਕਰੋਗੇ। ਇਹ ਚੀਜ਼ਾਂ ਦੱਸਣੀਆਂ ਪੈਣਗੀਆਂ ਕਿ ਤਨਖਾਹਾਂ ਦੇਣ ਨੂੰ ਸਾਡੇ ਕੋਲੇ ਪੈਸੇ ਹੈ ਨਹੀਂ ਹੈ, ਕਰਜ਼ਾ ਮੋੜਨ ਵਾਸਤੇ ਅਸੀਂ ਕਰਜ਼ਾ ਲੈ ਰਹੇ ਹਾਂ, ਪਰ ਐਲਾਨ ਅਸੀਂ ਕਰ ਰਹੇ ਹਾਂ ਵੱਡੇ ਵੱਡੇ ਕਿ ਸਿਹਤ ਬੀਮਾ ਯੋਜਨਾ ਲੋਕਾਂ ਨੂੰ ਭਰਮਾਉਣ ਦੇ ਲਈ। ਸੋ ਇਸ ਕਰਕੇ ਲਖਵਿੰਦਰ ਜੀ ਮੈਨੂੰ ਲੱਗਦਾ ਕਿ ਇਸ ਸਕੀਮ ਤੋਂ ਕੋਈ ਬਹੁਤੀ ਆਸ ਜਿਹੜੀ ਆ ਪੰਜਾਬ ਦੇ ਲੋਕਾਂ ਨੂੰ ਰੱਖਣੀ ਪਤਾ ਨਹੀਂ ਕਿੰਨੀ ਕੁ ਠੀਕ ਰਹੂਗੀ, ਪਰ ਮੈਨੂੰ ਲੱਗਦਾ ਕਿ ਹਾਲ ਦੀ ਘੜੀ ਇਹ ਇਹ ਜਿਹੜਾ ਇਹ ਬੀਮਾ ਯੋਜਨਾ ਜਿਹੜੀ ਆ ਕਿੰਨੀ ਕੁ ਕਾਮਯਾਬ ਹੋਊਗੀ ਤਾਂ ਸਮਾਂ ਹੀ ਦੱਸੂਗਾ। ਪਰ ਹਾਲਾਤ ਜਿਹੜੇ ਆ ਲਖਵਿੰਦਰ ਜੀ ਉਹ ਲੱਗਦੇ ਨਹੀਂ ਆ ਕਿ ਇਹ ਬੀਮਾ ਯੋਜਨਾ ਕਿਸੇ ਤਰੀਕੇ ਨਾਲ ਸਿਰੇ ਚੜੂ। ਹਾਂ, ਕੋਈ ਜਿਵੇਂ ਲੈਂਡ ਪੂਲਿੰਗ ਦੇ ਪਾਲਿਸੀ ਦੇ ਵਿੱਚ ਲਖਵਿੰਦਰ ਜੀ ਇਹ ਜਿਹੜਾ ਚਾਹੁੰਦੇ ਆ ਕਿ ਉਹ ਜ਼ਮੀਨ ਐਕਵਾਇਰ ਕਰਕੇ ਉਹਦੇ ਉੱਪਰ ਕਰਜ਼ਾ ਲੈ ਲਈਏ, ਜ਼ਮੀਨ ਕਿਸਾਨਾਂ ਦੀ ਤੇ ਕਰਜ਼ਾ ਲਵੇ ਸਰਕਾਰ, ਤੇ ਉਦੋਂ ਬਾਅਦ ਚੋਂ ਸਰਕਾਰ ਬਣਾਉਣ ਦੇ ਲਈ ਉਹ ਪੈਸਾ ਜਿਹੜਾ ਜਾਂ ਤਾਂ ਆਪਣੀਆਂ ਜੇਬਾਂ 'ਚ ਪਾ ਲਵੇ ਤੇ ਉਹ ਪੈਸਾ ਜਿਹੜਾ ਜਾਂ ਫਿਰ ਲੋਕਾਂ ਨੂੰ ਜਿਹੜੇ ਕੀਤੇ ਝੂਠੇ ਵਾਅਦੇ ਸੀਗੇ ਉਹਨਾਂ ਦੇ ਦੇ ਲਈ ਵਰਤਿਆ ਜਾਵੇ। ਲਖਵਿੰਦਰ ਜੀ ਇਸ ਤਰੀਕੇ ਦੇ ਨਾਲ ਜ਼ਰੂਰ ਕੀਤਾ ਜਾ ਸਕਦਾ, ਪਰ ਅਦਰਵਾਈਜ਼ ਇਸ ਸਕੀਮ ਨੂੰ ਸਿਰੇ ਚਾੜਨ ਵਾਸਤੇ ਪੈਸਾ ਸਰਕਾਰ ਕੋਲੇ ਹੈ ਨਹੀਂਗਾ ਲਖਵਿੰਦਰ ਜੀ।
ਜੀ। ਪਰ ਦੂਸਰੇ ਪਾਸੇ ਸਰ, ਜਿਵੇਂ ਇਹਨਾਂ ਨੇ ਇੱਕ ਪਰਿਵਾਰ ਨੂੰ ਦਸ ਲੱਖ ਦੀ ਗੱਲ ਕਹੀ ਹੈ ਵੀ ਹਰ ਜੀਅ ਨੂੰ ਦਸ ਲੱਖ ਦਾ ਕਵਰ ਦੇਣ ਦੀ ਜਿਹੜੀ ਕੋਸ਼ਿਸ਼ ਹੈ ਸਰਕਾਰ ਵੱਲੋਂ ਕੀਤੀ ਜਾ ਰਹੀ ਹੈਗੀ, ਲੇਕਿਨ ਇੱਕ ਹਜ਼ਾਰ ਰੁਪਏ ਵਾਲਾ ਵਾਅਦਾ ਵੀ ਸੀ ਜਿਹੜਾ ਵੱਧ ਕੇ ਗਿਆਰਾਂ ਸੌ ਹੋ ਗਿਆ ਸੀਗਾ। ਕੀ ਲੱਗ ਰਿਹਾ ਹੁਣ ਉਹ ਵਾਅਦਾ ਵੀ ਇਸੇ ਖਾਤੇ ਜਾਏਗਾ, ਕਿਉਂਕਿ ਸਰਕਾਰ ਦਾ ਟਾਈਮ ਟਰਮ ਨੇੜੇ ਲੱਗ ਚੁੱਕੀ ਹੈਗੀ, ਉਹ ਵਾਅਦਾ ਵੀ ਕਿਤੇ ਨਾ ਕਿਤੇ ਰੁਲਦਾ ਨਜ਼ਰ ਆਇਆ?
ਲਖਵਿੰਦਰ ਜੀ, ਉਸੇ ਖਾਤੇ ਹੀ ਜਾਂਦਾ ਦਿਖਾਈ ਦੇ ਰਿਹਾ। ਜਿਹੜਾ ਆ ਜ਼ਮੀਨ ਐਕਵਾਇਰ ਕਰਨ ਵਾਲਾ ਮਸਲਾ, ਉਹ ਤੇ ਜਿਹੜਾ ਲੋਨ ਚੁੱਕਿਆ ਜਾਣਾ, ਉਹ ਉਹੀ
ਨਹੀਂ ਸਰ, ਪਿਛਲੇ ਜਦੋਂ ਵਾਅਦੇ ਜਦੋਂ ਪਿਛਲੇ ਵਾਅਦੇ ਹਜੇ ਵਫਾ ਨਹੀਂ ਹੋਏ, ਫਿਰ ਸਰਕਾਰ ਨੂੰ ਕਾਹਲ ਕਿਸ ਗੱਲ ਦੀ ਹੈ? ਅਗਲੇ ਐਲਾਨ ਕਿਉਂ ਕੀਤੇ ਜਾ ਰਹੇ ਨੇ?
ਲਖਵਿੰਦਰ ਜੀ, ਇਹ ਤਾਂ ਇਹ ਤਾਂ ਅਗਲੀ ਸਤਾਈ ਦੀ ਤਿਆਰੀ ਕਰ ਰਹੇ ਆ। ਪੰਜਾਬ ਨੂੰ ਵੇਚ ਕੇ, ਪੰਜਾਬ ਨੂੰ ਠੇਕੇ ਤੇ ਦੇ ਕੇ ਸਰਕਾਰ ਬਣਾਉਣ ਦੀ ਤਿਆਰੀ ਦੇ ਵਿੱਚ ਆ ਭਗਵੰਤ ਮਾਨ ਦੀ ਸਰਕਾਰ। ਪੈਸਾ ਪੂਸਾ ਹੈ ਨਹੀਂਗਾ, ਪੰਜਾਬ ਦੇ ਲੋਕ ਕੋਈ ਬਾਹਲੀ ਜਿਹੜੀ ਆ ਉਹ ਉਮੀਦ ਨਾ ਕਰਨ, ਸਿਰਫ ਐਲਾਨ ਹੀ ਰਹਿ ਜਾਣੇ ਆ, ਹੋਰ ਕੱਖ ਵੀ ਨਹੀਂ ਲੱਭਣਾ।
ਸੋ ਸਿੱਧੂ ਸਾਹਿਬ, ਤੁਸੀਂ ਗੱਲਬਾਤ ਕਰ ਲਈ, ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਇਹ ਸਨ sukhwinder singh sidhu, ਜਿਨ੍ਹਾਂ ਵੱਲੋਂ ਅੱਜ ਦੀਆਂ ਅਹਿਮ ਖਬਰਾਂ ਦੇ ਉੱਪਰ ਵਿਸਤਾਰ ਦੇ ਨਾਲ ਚਰਚਾ ਕੀਤੀ ਗਈ ਹੈ। ਤੁਹਾਨੂੰ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਹੋਏਗੀ ਮੁਲਾਕਾਤ, ਉਦੋਂ ਤੱਕ ਦੇ ਇਜਾਜ਼ਤ, ਧੰਨਵਾਦ।